ਹਾਂਜੀ, ਕਿੱਦਾਂ ਸਾਰੇ? ਯਾਰ ਹੁਣ ਟਾਈਮ ਤਾਂ ਹੋਇਆ ਬਹੁਤ ਲੇਟ, ਹੁਣ ਵਿਹਲੇ ਹੋਏ ਜਾ ਕੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਸ਼ਾਮਾਂ ਜਿਹੀਆਂ ਪੈਂਦੀਆਂ, ਸਾਰੇ ਕੰਮਾਂ ਧੰਦਿਆਂ ਤੋਂ ਉਦੋਂ ਸੌਦਾ ਪੱਤਾ ਲੈਣ ਆਉਂਦੇ ਹਨ। ਹੁਣ ਆਪਣਾ ਸ਼ਿਕਾਰੀ ਆਇਆ ਹੋਇਆ ਆਹ ਦੇ ਬਿਸਕੁਟ ਖਾਣ। ਬਿਸਕੁਟ ਖਾਣੇ ਨੇ ਹੁਣ। ਬਿਸਕੁਟ ਖਾਣੇ ਪੁੱਤ? ਦਿੰਨਾ, ਇੱਕ ਮਿੰਟ ਜਿਗਰਾ ਕਰ, ਲਿਆਉਣਾ ਮੈਂ ਇੱਕ ਮਿੰਟ। ਜਦੋਂ ਬਿਸਕੁਟ ਪਾਉਣਾ ਨੇ, ਅਕੜੇਵਾਂ ਜ਼ਰੂਰ ਲੈਣਾ ਹੀ ਲੈਣਾ ਬਾਹਰ ਜਾ ਕੇ। ਦੇਖੋ ਲੈਂਦਾ ਅਕੜੇਵਾਂ। ਹਲੇ ਨਹੀਂ ਲਿਆ ਹਲੇ ਬਿਸਕੁਟ, ਦੇਖਦਾ ਮੈਂ ਖੋਲ੍ਹਦਾ। ਖਾਣੇ ਆ ਮੰਮੀ, ਖਾਣੇ ਆ? ਤੇ ਬਹਿ ਗਿਆ, ਬਹਿ ਗਿਆ ਬੰਦਾ ਯਾਰ, ਕੀ ਕਰੀਏ। ਮੈਂ ਇੱਕ ਮਿੰਟ ਰੁਕ ਗਿਆ। ਪਤਾ ਨਹੀਂ ਕੀ ਚੱਕਰ ਹੈ, ਜਿੱਦਾਂ ਨਾ ਆਕੜਦੇ ਨੇ ਹੁੰਦਾ, ਜਿੱਦਾਂ ਆਪਾਂ ਅਕੜੇਵਾਂ ਲਈਦਾ, ਇੱਦਾਂ ਕਰਕੇ ਅਕੜੇਵਾਂ ਜ਼ਰੂਰ ਲੈਂਦਾ। ਬਿਸਕੁਟ ਇਹਨੇ ਡੇਲੀ ਡੇਲੀ ਖਾਣੇ ਹੀ ਖਾਣੇ ਆ, ਠੀਕ ਨਹੀਂ? ਇਹ ਡੇਲੀ ਡੇਲੀ ਦਾ ਪ੍ਰੋਸੈਸ ਹੈ ਵੀ ਇਸ ਵੇਲੇ ਇਹਨੇ ਬਿਸਕੁਟ ਖਾਣੇ ਹੀ ਖਾਣੇ ਆ ਨਾ। ਹੈ ਪੁੱਤ, ਉੱਠ, ਆ ਲੈ, ਖੜਾ ਉੱਠ ਕੇ ਮੇਰਾ ਪੁੱਤ। ਖਾ ਲਾ, ਕੋਈ ਨਹੀਂ, ਨਾ ਲੈ ਅਕੜੇਵਾਂ, ਕੋਈ ਨਹੀਂ, ਨਾ ਕੋਈ ਚੱਕਰ ਨਹੀਂ, ਤੂੰ ਖਾ, ਬਿਸਕੁਟ ਖਾ। ਖਾ ਲੈ ਮੇਰੇ ਪੁੱਤ। ਖਾ ਲਓ, ਖਾ ਲਓ, ਖਾ ਲਓ, ਖਾ ਲਓ। ਇਹ ਕੀ ਹੋਇਆ ਯਾਰ, ਜਾਨਵਰ ਆ, ਉਹ ਭਾਸ਼ਾ ਸਮਝਦੇ ਆਪਣੀ, ਹੈ ਨਾ। ਮੈਂ ਹੱਥ ਧੋਣ ਜਾਣਾ ਵਾ ਜਾਂ ਬਾਅਦ ਚ ਜਾਣਾ, ਕਿਉਂਕਿ ਜਿੱਦਾਂ ਹੈ ਨਾ ਇਹਨੂੰ ਭੁੱਖ ਲੱਗਣੀ ਆ, ਇਹਨੇ ਇੱਥੇ ਮੇਰੇ ਕੋਲ ਆ ਜਾਣਾ ਹੈ ਜਦੋਂ ਭੁੱਖ ਲੱਗੀ ਹੋਵੇ। ਤੇ ਮੈਂ ਸਮਝ ਜਾਣਾ ਵੀ ਇਹਨੇ ਬਿਸਕੁਟ ਖਾਣੇ ਆ ਜਾਂ ਕੁਛ ਖਾਣਾ, ਇਹਨੂੰ ਭੁੱਖ ਲੱਗੀ ਹੈ ਨਾ, ਤੇ ਆਪਾਂ ਬਿਸਕੁਟ ਪਾ ਦੇਣੇ ਆ ਨਾ। ਕੋਈ ਫਰਕ ਨਹੀਂ ਪੈਂਦਾ ਹੁੰਦਾ ਯਾਰ 10-15 ਰੁਪਈਆਂ ਨਾਲ ਨਾ, ਠੀਕ ਨਹੀਂ? ਇਹ ਬੇਜ਼ੁਬਾਨ ਆ ਪਰ ਸਮਝਦਾਰ ਆ, ਆਪਣੇ ਤੋਂ ਸਿਆਣਾ ਜਾਨਵਰ। ਮੈਂ ਸਿੱਧਾ ਇੱਕ ਠੋਕ ਕੇ ਕਹਿਣਾ ਵੀ ਆਪਣੇ ਨਾਲੋਂ ਜ਼ਿਆਦਾ ਸਮਝਦਾਰ ਤੇ ਵਫਾਦਾਰ ਇਹ ਆ, ਠੀਕ ਨਹੀਂ? ਕਿਉਂਕਿ ਇਹਨੇ ਜਿੱਥੋਂ ਖਾਣਾ ਉਹਦਾ ਹਰਾਮ ਨਹੀਂ ਕਰਨਾ ਉਹਨੇ, ਹੈ ਨਾ। ਪਰ ਕੁਝ ਕੁ ਲੋਕ ਹੈਗੇ ਆ ਇੱਦਾਂ ਦੇ ਬੰਦੇ ਜਿਹੜੇ ਖਾ ਕੇ ਹਰਾਮ ਕਰਦੇ ਆ ਨਾ।
ਤੇ ਉਹਨਾਂ ਨਾਲੋਂ ਤਾਂ ਇਹ ਚੰਗੇ ਆ, ਠੀਕ ਨੀ? ਆਪਣੀਆਂ ਹੁੰਦੀਆਂ ਸਿੱਧੀਆਂ ਗੱਲਾਂ, ਆਪਾਂ ਘੁਮਾ ਫਿਰਾ ਕੇ ਗੱਲ ਕਰਨੀ, ਪਹਿਲਾਂ ਵੀ ਦੱਸਿਆ ਆਪਾਂ, ਆਪਣੀਆਂ ਹੁੰਦੀਆਂ ਸਿੱਧੀਆਂ ਗੱਲਾਂ, ਆਪਾਂ ਘੁਮਾ ਫਿਰਾ ਕੇ ਗੱਲ ਨਹੀਂ ਕਰਦੇ। ਵੀ ਉਹਨਾਂ ਨਾਲੋਂ ਕੁਝ ਕੁ ਬੰਦਿਆਂ ਨਾਲ ਜਿਹੜੇ ਆਪਣੇ ਖਾ ਕੇ ਆਰਾਮ ਕਰਦੇ ਆ ਨਾ, ਵੀ ਖਾਣਾ ਵੀ ਇੱਥੋਂ ਉਸੇ ਘਰੋਂ ਆ, ਉਸੇ ਘਰ ਦੀਆਂ ਜੜ੍ਹਾਂ ਵੀ ਵੱਢਣੀਆਂ, ਚੁਗਲੀਆਂ ਵੀ ਕਰਨੀਆਂ ਉਸ ਘਰ ਦੀਆਂ, ਵੀ ਉੱਥੇ ਆਹ ਚੱਲਦਾ, ਇੱਦਾਂ ਗੱਲ ਹੁੰਦੀ, ਇੱਦਾਂ ਹੁੰਦੀ ਆ। ਉਹਨਾਂ ਨਾਲੋਂ ਇਹ ਵਫਾਦਾਰ ਆ, ਮੈਂ ਤਾਂ ਇਹ ਕਹੂੰਗਾ। ਬਾਕੀ ਹੁਣ ਤੁਹਾਡੀ ਰਾਏ ਆ ਕੀ ਆ, ਕਮੈਂਟਾਂ 'ਚ ਦੱਸਿਓ, ਠੀਕ ਨੀ? ਤੇ ਬਾਕੀ ਹੁਣ ਓਕੇ ਰਿਪੋਰਟ ਆ। ਸਤਿ ਸ਼੍ਰੀ ਅਕਾਲ ਆ ਸਾਰਿਆਂ ਨੂੰ। ਤੇ ਸ਼ਿਵਰਾਤਰੀ ਆ, ਹੁਣ ਰਾਤ ਪੈ ਗਈ ਆ, ਹੁਣ ਬਸ ਹੋਰ ਘੰਟਾ, ਅੱਧਾ ਘੰਟਾ ਜਾਂ 1.5 ਘੰਟਾ, 2 ਘੰਟੇ ਬਹਿਣਾ ਦੁਕਾਨ 'ਤੇ ਆਪਾਂ, ਫਿਰ ਆਪਾਂ ਨਹਾਉਣ ਚੱਲ ਜਾਣਾ। ਫਿਰ ਜੇ ਕੋਈ ਬੂਹਾ ਖੜਕਾਊਗਾ ਤਾਂ ਖੋਲ੍ਹ ਦੇਣਾ, ਸੌਦਾ ਦੇ ਦੇਣਾ। ਜੇ ਕੋਈ ਆਪਣੇ ਅਣਜਾਣ ਹੋਇਆ, ਆਪਾਂ ਕੈਮਰਾ ਲੱਗਿਆ ਦੇਖ ਕੇ ਬੰਦ ਕਰ ਦੇਣਾ ਫੋਨ 'ਤੇ ਹੀ, ਜਵਾਬ ਹੀ ਨਹੀਂ ਦੇਣਾ। ਮਾਤਾ ਨੂੰ ਦੱਸ ਦੇਣਾ ਵੀ ਪਤਾ ਨਹੀਂ ਕੌਣ ਹੈ ਕੌਣ ਨਹੀਂ, ਬੋਲੇ ਨਾ, ਚੁੱਪ ਕਰ। ਠੀਕ ਨੀ? ਆਪਾਂ ਤਾਂ ਉਹਨਾਂ ਬੰਦਿਆਂ ਨਾਲੋਂ ਜਿਹੜੇ ਆਪਣੇ ਖਾ ਕੇ ਘਰ ਚੋਂ ਬਾਹਰ ਜਾ ਕੇ ਆਪਣੀਆਂ ਜੜ੍ਹਾਂ ਵੱਢਦੇ ਆ, ਚੁਗਲੀਆਂ ਕਰਦੇ ਆ, ਉਹਨਾਂ ਬੰਦਿਆਂ ਨਾਲੋਂ ਮੈਂ ਇਸ ਜਾਨਵਰ ਨੂੰ ਇੱਕ ਨੰਬਰ 'ਤੇ ਮੰਨਦਾ। ਇਹ ਵਫਾਦਾਰ ਆ, ਖਾਂਦਾ ਵੀ ਆ, ਘਰ ਦੀ ਰਾਖੀ ਵੀ ਕਰਦਾ। ਕੋਠੇ 'ਤੇ ਚੜ੍ਹ ਜਾਣਾ ਇਹਨੇ, ਜੇ ਕੋਈ ਹੋਇਆ ਉਰੇ ਪਰੇ ਇਹਨੇ ਭੌਂਕਣਾ। ਰਾਤ ਨੂੰ ਹੁੰਦੀ ਇਹਦੀ ਕੋਠੇ 'ਤੇ ਡਿਊਟੀ, ਕੋਠੇ 'ਤੇ ਚੜ੍ਹ ਜਾਣਾ ਇਹਨੇ। ਕੁੱਤੇ ਭੌਂਕੇ ਨਹੀਂ ਤੇ ਨਾਲ ਹੀ ਭੌਂਕਿਆ ਨਹੀਂ ਇਹ। ਕੀ ਕਰੀਏ ਯਾਰ, ਹੁਣ ਪਿੰਡ ਆਪਣੇ 'ਚ ਬੰਦੇ ਉੱਦਾਂ ਦੇ ਆ, ਕਿਹਦਾ ਕਿਹਦਾ ਨਾਂ ਲਈਏ ਤੇ ਕਿਹਦਾ ਨਾਂ ਲਈਏ, ਛੱਡੋ ਪਰੇ। ਕਰੀ ਜਾਣ ਜਿਹੜੇ ਕਰਦੇ ਕਰੀ ਜਾਣ, ਆਪਾਂ ਟੈਨਸ਼ਨ ਫਰੀ ਆ, ਆਪਾਂ ਟੈਨਸ਼ਨ ਤੋਂ ਬਾਹਰ ਆ। ਜਿਹੜਾ ਕਰੂਗਾ, ਜਿੱਦਾਂ ਦਾ ਕਰੂਗਾ, ਆਪੇ ਹੀ ਭਰੂਗਾ, ਠੀਕ ਨੀ? ਇਸ ਕਰਕੇ ਆਪਾਂ ਟੈਨਸ਼ਨ ਲੈਣੀ ਛੱਡੀ ਆ ਦੁਨੀਆਦਾਰੀ ਦੀ। ਦੁਨੀਆ ਦੀ ਨਾ ਆਪਾਂ ਪਰਵਾਹ ਕੀਤੀ ਆ, ਥੋੜ੍ਹੇ ਕੁ ਸਾਲ ਹੋ ਗਏ ਆ, ਤੇ ਨਾ ਹੁਣ ਕਰਦੇ ਆ। ਪਹਿਲਾਂ ਕਰਦੇ ਸੀਗੇ, ਹੁਣ ਨਹੀਂ ਕਰਦੇ। ਅੱਗੇ ਫੇਸਬੁੱਕ 'ਤੇ ਫੋਟੋ ਪਾਉਣ ਲੱਗੇ ਵੀ ਆਪਾਂ ਸੰਗਦੇ ਹੁੰਦੇ, ਡਰਦੇ ਹੁੰਦੇ ਵੀ ਕੋਈ ਗਲਤ ਕਮੈਂਟ ਨਾ ਕਰ ਦੇਵੇ ਨਾ, ਫੋਟੋ ਸੋਹਣੀ ਨਹੀਂ ਜਾਂ ਫਲਾਨਾ ਢਿਮਕਣਾ ਨਹੀਂ। ਬਸ ਸਿਰਫ ਉਹ ਮੇਰੀਆਂ ਸੱਚੀਆਂ ਸਰਕਾਰਾਂ ਵਿੱਚ ਵਿੱਚ ਆ, ਉਹਨਾਂ ਦੀ ਕਿਰਪਾ ਨਾਲ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਜੇ ਮੈਂ ਕੈਮਰੇ ਅੱਗੇ ਬੋਲਣ ਲੱਗਾ ਤੇ ਕਿਸੇ ਗੱਲ ਨਾਲ ਅੱਗੇ ਬੋਲਣ ਲੱਗਾ ਨਾ, ਤੇ ਇਹਦੇ ਵਿੱਚ ਵੀ ਕੋਈ ਰਾਜ ਹੀ ਹੋਊ। ਚਲੋ ਠੀਕ ਹੈ, ਓਕੇ ਰਿਪੋਰਟ, ਸਤਿ ਸ੍ਰੀ ਅਕਾਲ। ਹਾਂ, ਕੀ ਲੈਣਾ?
20 ਦਾ ਦਹੀਂ ਦੇ।
ਦਹੀਂ ਦੇ ਦੇ। ਚਲੋ ਓਕੇ ਰਿਪੋਰਟ, ਸਤਿ ਸ੍ਰੀ ਅਕਾਲ।